ਉੱਪਰ ਉੱਪਰ ਫਿਰ ਵੀ ਨਹੀਂ ਪਾਣੀ ਤੇ ਜਾਣਾ। ਤੁਸੀਂ ਸਿੱਧਾ ਪੱਟੋ ਥੱਲੇ ਨੂੰ, ਪੱਟਦੇ ਰਹੋ, ਪਾਣੀ ਆਊਗਾ। ਆਪ ਖੋਜ ਕਰੋ, ਆਪ ਨਹੀਂ ਕੀਤੀ ਉਹਨਾਂ ਨੇ, ਸਗੋਂ ਧਰਮ ਤੋਂ ਹੀ ਮੁਨਕਰ ਹੋ ਗਏ। ਉਹਨਾਂ ਨੇ ਨੁਕਸਾਨ ਕੀਤਾ ਉਹਨਾਂ ਦਾ। ਉਹ ਇੱਕੋ ਜਿਹੇ ਹੋ ਗਏ ਨਾ ਫਿਰ ਦੋਨੋਂ ਭਾਈ। ਉਹ ਕਹਿੰਦੇ ਨੇ ਰੱਬ ਹੈਗਾ, ਉਹਨਾਂ ਵਾਲਾ ਉਹੀ ਹੈ ਨਹੀਂ, ਝੂਠੇ ਨੇ। ਉਹ ਕਹਿੰਦੇ ਨੇ ਰੱਬ ਹੈ ਉਹ ਨਹੀਂ, ਉਹ ਵੀ ਝੂਠੇ ਨੇ। ਦੋਵੇਂ ਭਾਈ ਨੇ, ਝੂਠੇ ਦੋਵੇਂ ਨੇ। ਜਿਹੜੇ ਕਹਿੰਦੇ ਨੇ ਹੈ ਨਹੀਂ, ਉਹ ਵੀ ਝੂਠੇ ਨੇ। ਜਿਹੜੇ ਕਹਿੰਦੇ ਨੇ ਹੈਗਾ ਪਰ ਆਹ ਹੈ ਰੱਬ, ਭਗਵਾਨ ਕ੍ਰਿਸ਼ਨ ਰੱਬ ਹੈ ਜਾਂ ਰਾਮ ਰੱਬ ਹੈ ਜਾਂ ਸ਼ਿਵ ਰੱਬ ਹੈ ਜਾਂ Guru Nanak ਰੱਬ ਹੈ ਜਾਂ ਹੋਰ ਹੈ, ਉਹ ਵੀ ਝੂਠੇ ਨੇ। ਝੂਠੇ ਦੋਵੇਂ ਨੇ। ਇਸ ਕਰਕੇ ਦੋਨੋਂ ਭਾਈ ਨੇ ਉਹ। ਬਈ ਝੂਠੇ ਝੂਠੇ ਭਾਈ ਹੁੰਦੇ ਨੇ, ਸਕੇ ਨਹੀਂ ਮਸੇਰੇ ਭਾਈ ਕਹਿ ਲੋ। ਆਸ ਨਾਸ ਦੋਨੋਂ ਭਾਈ, ਦੋ ਹੀ ਭਾਈ ਨੇ, ਬਰਾਬਰ ਹੀ ਨੇ, ਇੱਕੋ ਜਿਹੇ ਨੇ ਦੋਵੇਂ। ਧਰਮ ਦੇ ਦੋ ਹੀ ਵਿਰੋਧੀ ਨੇ। ਸੱਚ ਧਰਮ ਜਾਂ ਪ੍ਰਗਟ ਹੁੰਦਾ, ਨਾਸਤਿਕ ਪਹਿਲਾਂ ਮੰਨਦੇ ਨੇ, ਨਾਸਤਿਕ ਪਹਿਲਾਂ ਮੰਨ ਲੈਂਦੇ, ਬਾਅਦ ਦਲੀਲ ਹੁੰਦੇ ਨੇ ਕਿ ਪਹਿਲਾਂ ਦਲੀਲਾਂ ਨਾਲ ਝੂਠੇ ਕਰਦੇ ਨੇ ਦੋਆਂ ਨੂੰ। ਉਹ ਦਲੀਲਾਂ ਨਾਲ ਇਹਨਾਂ ਨੂੰ ਝੂਠੇ ਕਰਦੇ ਨੇ ਨਾ, ਜਾਂ ਦਲੀਲਾਂ ਉਹਨਾਂ ਨੂੰ ਝੂਠੇ ਕਰਦੀਆਂ ਨੇ, ਫਿਰ ਉਹਨਾਂ ਨੂੰ ਮੰਨਣਾ ਪੈਂਦਾ। ਉਹ ਦਲੀਲ ਤੇ ਖੜਦੇ ਹੁੰਦੇ ਨੇ, ਕਹਿੰਦੇ ਉਹ ਦਲੀਲ ਨਾਲ ਗੱਲ ਕਰੋ। ਜਾਂ ਦਲੀਲ ਚ ਆਪ ਢਹਿ ਜਾਂਦੇ ਨੇ, ਜੇ ਭੱਜਦੇ ਨੇ ਫਿਰ ਲੋਕਾਂ ਦੇ ਵਿੱਚ ਜਿਹੜੀ ਇੱਜ਼ਤ ਬਣੀ ਹੋ ਜਾਂਦੀ ਹੈ ਵੀ ਹੁਣ ਤੁਸੀਂ ਭੱਜਦੇ ਹੋ। ਫਿਰ ਉਹ ਕਹਿੰਦੇ ਨੇ ਇਹ ਤਾਂ ਹੈਗਾ, ਪਰ ਇਹ ਤਾਂ ਆਹ ਕਹਿੰਦੇ ਸੀ, ਇਹਨੂੰ ਅਸੀਂ ਮੰਨਿਆ ਨਹੀਂ, ਇਹੋ ਜਿਹਾ ਤਾਂ ਹੈ ਨਹੀਂ ਸੀ। ਕਹਿੰਦੇ ਹਾਂ ਉਹ ਜਿਹਾ ਹੈ ਨਹੀਂ ਸੀ, ਉੱਥੇ ਤੁਸੀਂ ਸੱਚੇ ਸੀ। ਅੱਧੇ ਤਾਂ ਸੱਚੇ ਬਣ ਗਏ ਨਾ ਉਹ। ਹਾਂ ਵੀ ਆਹ ਹੈਗਾ, ਆਹ ਹੈ ਨਹੀਂ ਸੀ, ਅਸੀਂ ਤਾਂ ਇਹਨੂੰ ਕਹਿੰਦੇ ਤੇ ਵੀ ਇਹੋ ਜਿਹਾ ਰੱਬ ਨਹੀਂ ਹੁੰਦਾ। ਉਹ ਕਹਿੰਦੇ ਇਹੋ ਜਿਹਾ ਤਾਂ ਅਸੀਂ ਵੀ ਨਹੀਂ ਮੰਨਦੇ, ਹੁੰਦਾ ਨਹੀਂ। ਇਹ ਝੂਠਿਆਂ ਦੇ ਰੱਬ ਨੇ ਬਣਾਏ, ਤਰ੍ਹਾਂ ਤਰ੍ਹਾਂ ਦੇ ਰੱਬ ਨੇ, ਤਰ੍ਹਾਂ ਤਰ੍ਹਾਂ ਦੇ ਧਰਮ ਨੇ, ਤਰ੍ਹਾਂ ਤਰ੍ਹਾਂ ਦੇ ਤੀਰਥ ਨੇ, ਭਾਂਤ ਭਾਂਤ ਦੇ, ਭਾਂਤ ਭਾਂਤ ਦੇ ਨਾਮ ਨੇ, ਭਾਂਤ ਭਾਂਤ ਦੇ ਜਪ ਨੇ, ਭਾਂਤ ਭਾਂਤ ਦੇ ਤਪ ਨੇ, ਭਾਂਤ ਭਾਂਤ ਦੀ ਭਗਤੀ ਹੈ, ਸਭ ਕੁਝ ਭਾਂਤ ਭਾਂਤ ਦੇ ਨੇ। ਤੇ Gurbani ਦਾ ਵੀ ਹੈ ਤਪ, ਜਪ, ਨਾਮ, ਸਿਮਰਨ। Gurbani ਦਾ ਉਹ ਹੈ ਜਿਹੜਾ ਸੱਚਖੰਡ ਤੋਂ ਦੱਸਿਆ ਹੋਇਆ ਹੈ। ਜਿਨ੍ਹਾਂ ਦੀ ਭਗਤੀ ਕਰਨੀ ਉਹਨਾਂ ਨੇ ਦੱਸਿਆ ਵੀ ਆਹ ਕਰਿਓ। ਇਹ ਯੂਨੀਵਰਸਿਟੀ ਦਾ ਸਿਲੇਬਸ ਹੈ, ਜਿਨ੍ਹਾਂ ਨੇ ਇਮਤਿਹਾਨ ਲੈਣਾ ਉਹਨਾਂ ਦਾ ਦੱਸਿਆ ਸਿਲੇਬਸ ਹੈ, ਉਹਨਾਂ ਦਾ ਆਪਣਾ ਹੀ ਬਣਾਇਆ ਸਿਲੇਬਸ, ਉਹਨਾਂ ਨੇ ਕਿਹੜਾ ਇਮਤਿਹਾਨ ਲੈਣਾ।
ਉਹਨਾਂ ਨੇ ਇਮਤਿਹਾਨ ਨਹੀਂ ਦੇਣਾ, ਉੱਥੇ ਨਹੀਂ ਜਾਣਾ ਚਾਹੁੰਦੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਉਹ ਤਾਂ ਇੱਥੇ ਆਪਣਾ ਪਰਪੰਚ ਬਣਾ ਕੇ ਆਪਣੀਆਂ ਰੋਟੀਆਂ ਹੀ ਸੇਕਣੀਆਂ ਚਾਹੁੰਦੇ ਨੇ। ਉਹਨਾਂ ਦੀਆਂ ਰੋਟੀਆਂ ਵਧੀਆ ਸਿੱਕਦੀਆਂ ਨੇ।
ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ।
ਜੇ ਇਦਾਂ ਹੀ ਚੁੱਪ ਹੋ ਜਾਂਦਾ ਹੋਵੇ ਮਨ, ਮਨ ਨੂੰ ਚੁੱਪ ਕਰਾਉਣਾ ਇਹ ਗੱਲ ਠੀਕ ਹੈ, ਪਰ ਇਦਾਂ ਨਹੀਂ ਚੁੱਪ ਹੁੰਦਾ ਸਮਾਧੀ ਲਾ ਕੇ। ਇਹ ਤਾਂ ਫਿਰ ਸੌਖਾ ਹੀ ਆ, ਕੋਈ ਉਹ ਚੁੱਪ ਕਰਾ ਲੂਗਾ। ਮੈਂ ਵੀ ਲਿਵਤਾਰ ਲਾ ਕੇ ਬਹਿ ਜਾਂਦਾ, ਇਦਾਂ ਨਹੀਂ ਹੁੰਦਾ, ਇਦਾਂ ਚੁੱਪ ਨਹੀਂ ਕਰਦਾ ਹੈ। ਜੇ ਮੂੰਹ ਦੇ ਚੁੱਪ ਹੋਣ ਨਾਲ ਮਨ ਚੁੱਪ ਕਰ ਜਵੇ, ਕਹਿਣ ਦਾ ਮਤਲਬ ਇਹ ਹੈ ਅੰਦਰੋਂ ਮਨ ਨਹੀਂ ਚੁੱਪ ਕਰਦਾ ਹੁੰਦਾ, ਅੰਦਰੋਂ ਫੁਰਨੇ ਉੱਠੀ ਜਾਂਦੇ ਨੇ। ਮੂੰਹ ਤਾਂ ਤੁਸੀਂ ਨਹੀਂ ਜ਼ਾਹਰ ਕਰਦੇ ਬੋਲ ਕੇ, ਫਿਰ ਕੀ ਫਰਕ ਪੈ ਗਿਆ? ਬਈ ਧੂਆਂ ਲੱਕੜ ਚੋਂ ਜਦ ਬੰਦ ਹੋਊਗਾ ਜਦ ਅੰਦਰ ਆ ਕੇ ਬੁੱਝੇ ਲੱਕੜ ਦੇ, ਅੰਦਰ ਤਾਂ ਲੱਕੜ ਦੇ ਅੱਗ ਹੈ, ਧੂਆਂ ਤਾਂ ਬਾਹਰ ਆਉਣਾ ਹੀ ਆਉਣਾ। ਹਾਂ, ਅੱਗ ਨਹੀਂ ਜਲਦੀ, ਇਹ ਠੀਕ ਹੈ, ਅੱਗ ਨਹੀਂ ਜਲਦੀ ਦੀਂਦੀ ਰਾਤ ਨੂੰ। ਜੇ ਅੱਗ ਜਲੇ ਤਾਂ ਦਿਖੇ, ਧੂਆਂ ਨਹੀਂ ਰਾਤ ਨੂੰ ਦੀਂਦਾ ਹੁੰਦਾ, ਧੂਆਂ ਤਾਂ ਦਿਖਣਾ ਨਹੀਂ ਰਾਤ ਨੂੰ, ਅੱਗ ਜਲੀ ਤਾਂ ਦਿਖੂ ਨਾ। ਇਸ ਕਰਕੇ ਇਹ ਰਾਤ ਹੈ ਸਾਰੀ ਸੁਪਨਾ, ਇਹ ਕਲਪਨਾ ਨਹੀਂ ਦਿੰਦੀ ਕਿਸੇ ਨੂੰ ਜੇ ਚੁੱਪ ਕਰਿਆ ਹੋਵੇ। ਕਲਪਨਾ ਕਿਵੇਂ ਦਿਖੂਗੀ? ਕਲਪਨਾ ਨੂੰ ਹੀ ਪਰਾਬਾਣੀ ਕਹਿੰਦੇ ਨੇ। ਸੰਸਾਰ ਦੇ ਪਰੇ ਉਹ ਤਾਂ ਬਾਣੀ, ਜੋ ਕਲਪਨਾ ਪਰਾਬਾਣੀ ਹੈ। ਸਾਡੀ ਆਪਣੀ ਕਲਪਨਾ ਹੋਵੇ ਜਾਂ ਪਰਮੇਸ਼ਰ ਦੀ ਹੋਵੇ, ਧੁਰ ਕੀ ਬਾਣੀ ਹੋਵੇ, ਉਹ ਵੀ ਪਰਾਬਾਣੀ ਹੈ। ਜਿਹੜੀ ਅਸੀਂ ਬਾਣੀ ਬੋਲੀ ਹੋਣੀ ਹੈ ਜੇ, ਉਹ ਪਰਾਬਾਣੀ ਹੋਈ ਹੈ ਨਾ। ਦੂਜੇ ਨੂੰ ਕੀ ਪਤਾ ਉਹਦਾ ਪ੍ਰਗਟ ਜਦ ਹੋਊਗੀ ਜਦ ਉਹਨੂੰ ਬੋਲਾਂਗੇ।
ਕਲਪਨਾ ਹੀ ਸੋਚ ਹੈ।
ਸੋਚ ਹੈ,
ਕਾਲ ਕਾਲੇ ਕਲਪਨਾ ਹੈ।
ਹਾਂ ਪਰਾਬਾਣੀ ਆ। ਇਹਨਾਂ ਦੀ ਪਰਾਬਾਣੀ ਵੀ ਹੋ ਰਿਹਾ, ਕੋ ਆਕਾਸ਼ਬਾਣੀ ਕਹਿੰਦੇ ਨੇ। ਪੁੱਠੀਆਂ ਨੇ ਇਹਨਾਂ ਦੀਆਂ ਪਰਾਬਾਣੀਆਂ ਜਿਹੜੀਆਂ ਪਰਾ ਪਸੰਤੀ ਮਾਧਮਾ ਔਰ ਬੈਖਰੀ ਜਿਹੜੀਆਂ ਇਹਨਾਂ ਦੀਆਂ ਬਾਣੀਆਂ ਨੇ, ਤਾਂ ਹੀ ਪੁੱਠੀਆਂ ਨੇ, ਕਿਉਂਕਿ ਇਹਨਾਂ ਦਾ ਆਕਾਸ਼ ਬਾਹਰ ਹੈ, ਬਾਹਰੋਂ ਆਉਂਦੀ ਹੈ ਇਹਨਾਂ ਨੂੰ ਕੰਨਾਂ ਨੂੰ ਸੁਣਨ ਵਾਲੀ। ਸਾਡਾ ਆਕਾਸ਼ ਅੰਦਰ ਹੈ। ਇਹ ਤਾਂ ਸੰਤਾਂ ਦੀਆਂ ਪੁੱਠੀਆਂ ਨੇ, ਸਾਡੀਆਂ ਪੁੱਠੀਆਂ ਨੇ। ਸਾਡੀ ਤਾਂ ਪਰਾਬਾਣੀ ਕਲਪਨਾ ਹੈ, ਜੋ ਮਨ ਵਿੱਚ ਗੱਲ ਹੈਗੀ ਦੱਸੀ ਹੈ ਨਹੀਂ ਪਰਾਬਾਣੀ। ਉਸੇ ਨੂੰ ਇਹ ਚੁੱਪ ਹੈ, ਚੁੱਪ ਨਾ ਹੋਵੇ, ਮਨ ਨਹੀਂ ਚੁੱਪ ਕੀਤਾ, ਮੂੰਹ ਨਹੀਂ ਬੋਲਦਾ, ਪਰਾਬਾਣੀ ਹੈਗੀ ਪ੍ਰਗਟ ਨਹੀਂ ਹੋ ਰਹੀ। ਉਹ ਦੂਏ ਰੂਪ ਮਾਇਆ ਵਾਲੇ ਰੂਪ ਉਹਦੇ ਤਿੰਨੇ ਨਹੀਂ ਹੈ ਜੋ ਦਿੱਤੇ ਜਾ ਰਹੇ ਉਹਨੂੰ।
ਪਰਾ ਪਸੰਤੀ ਰੂਪ ਮੂੰਹ ਦੇ ਵਿੱਚ ਹਵਾ 'ਚ ਮਿਕਸ ਕਰਨਾ ਉਸੇ ਗੱਲ ਨੂੰ, ਫਿਰ ਮੂੰਹ ਦੇ ਵਿੱਚੋਂ ਉਹਨੂੰ ਘੁਮਾ ਕੇ ਬਾਹਰ ਛੱਡਣਾ ਪਸੰਤੀ। ਜਦ ਬਾਹਰ ਛੱਡ ਦਿੱਤੀ ਪਸੰਤੀ ਦੇ ਬਾਅਦ ਮਾਧਮਾ ਬਣ ਗਈ। ਆਵਾਜ਼ ਦੂਏ ਨੇ ਸੁਣੀ, ਧਿਆਨ ਖਿੱਚਿਆ ਦੂਏ ਦਾ, ਦੋ ਬੰਦਿਆਂ ਦੇ ਵਿੱਚ ਸੰਪਰਕ ਕਰਤਾ ਉਹਨੇ ਆਵਾਜ਼ ਨੂੰ, ਮਾਧਮਾ ਹੋ ਗਈ। ਇੱਕ ਬੋਲਦਾ ਦੂਆ ਸੁਣਦਾ, ਮਾਧਮਾ ਹੋ ਗਈ। ਜੇ ਉਹਨੂੰ ਸਮਝ ਆਇਆ ਵੈਖਰੀ ਹੋ ਗਈ। ਜੋ ਉਹਦੇ ਵਿੱਚੋਂ ਸਮਝਿਆ ਉਹਨੇ, ਆ ਜਿਹੜਾ ਬਖਿਆਨ ਹੈ ਵੈਖਰੀ ਬਾਣੀ ਹੈ ਉਹ। Nanak ਨਾਮ ਬਖਾਣੀ ਜਿਹੜਾ ਬਖਿਆਨ ਕੀਤਾ ਉਹ ਬਖਿਆਨ ਹੈ, ਵੈਖਰੀ ਬਾਣੀ ਹੈ। ਜਿਹੜਾ ਅਸੀਂ ਇਹਦਾ ਬਖਿਆਨ ਕਰਦੇ ਹਾਂ ਹੁਣ ਨਾ, ਇਹਨੂੰ ਸਮਝਦੇ ਹਾਂ ਬਾਣੀ ਨੂੰ, ਜਦ ਉਹੀ ਗੱਲ ਜਿਹੜੀ ਕਹੀ ਹੈ ਸਮਝ ਆ ਗਈ, ਉਹ ਵੈਖਰੀ ਬਣ ਗਈ। ਵਿਆਖਿਆ ਨਹੀਂ ਕਰਦੇ ਹੁਣ ਆਪਾਂ Gurbani ਦੀ ਵਿਆਖਿਆ, ਉਹ ਵੈਖਰੀ ਰੂਪ ਬਣਾਉਂਦੇ ਆ ਇਹਦਾ ਬਖਿਆਨ ਕਰਕੇ। ਸਮਝਣ ਵਾਸਤੇ ਵਿਆਖਿਆ ਕਰਦੇ ਹਾਂ, ਸਮਝਾਉਣ ਔਰ ਸਮਝਣ ਵਾਸਤੇ ਵਿਆਖਿਆ, ਉਹ ਵੈਖਰੀ ਰੂਪ ਹੈ ਇਹਦਾ। ਜੋ ਕਿਹਾ ਸੀ ਉਹ ਸਮਝ ਲਿਆ, ਦੂਏ ਦੇ ਪੱਲੇ ਪੈ ਗਿਆ ਉਹ। ਚਾਰ ਬਾਣੀਆਂ ਨੇ, ਤਿੰਨ ਮਾਇਆ 'ਚ ਨੇ, ਚੌਥੀ ਮਾਇਆ ਤੋਂ ਪਰੇ, ਚੌਥੀ ਮਾਇਆ ਤੋਂ ਪਰੇ। ਚੌਥੀ ਤਾਂ ਸੱਚ ਨਾਲ ਸੰਬੰਧ ਹੈ ਨਾ, ਸੱਤ ਨਾਲ, ਸੱਤ ਸਰੂਪ ਨਾਲ ਸੰਬੰਧ ਹੈ, ਜੋਤ ਨਾਲ ਸੰਬੰਧਿਤ ਹੈ। ਪਰਾਬਾਣੀ ਜੋਤ ਨਾਲ ਸੰਬੰਧਿਤ ਹੈ, ਬਾਕੀ ਦੀਆਂ ਤਿੰਨ ਜਿਹੜੀਆਂ ਨੇ ਉਹਨਾਂ 'ਚ ਮਾਇਆ ਰੂਪ ਹੈ। ਮਿਕਸ ਬੋਲਣਾ, ਬੋਲਣਾ ਚੇਤਨ ਨਹੀਂ ਹੈ, ਬੋਲਣਾ ਚੇਤਨ ਨਹੀਂ ਹੈ। ਬਾਬਾ ਬੋਲਤੇ ਥੇ ਕਹਾਂ ਗਏ, ਬੋਲਣਾ ਚੇਤਨ ਨਹੀਂ ਹੈ, ਪਰ ਬੋਲਣ ਕੰਨਾਂ ਨੂੰ ਸੁਣਨ ਦੇ ਕਾਬਲ ਬਣਾਉਣੀ ਹੈ। ਮੂੰਹ ਨਾਲ, ਜੀਭ ਨਾਲ, ਬੁੱਲਾਂ ਦਾ ਇਸਤੇਮਾਲ ਕਰਕੇ ਸੁਣਨ ਦੇ ਕਾਬਲ ਕਰਨੀ ਹੈ ਕੰਨਾਂ ਦੇ। ਇਸ Gurbani ਨਾਲ ਜੁੜ ਕੇ ਬਿਨਾਂ ਕੰਨਾਂ ਵਾਲੀ ਤੱਕ ਪਹੁੰਚਣਾ ਹੈ। ਇਸ ਨੂੰ ਸੁਣ ਸੁਣ ਕੇ, ਸਮਝ ਸਮਝ ਕੇ, ਗਿਆਨ ਹਾਸਲ ਕਰਕੇ ਮਨ ਚੁੱਪ ਕਰੂਗਾ। ਹੋਰ ਕੋਈ ਤਰੀਕਾ ਨਹੀਂ ਮਨ ਦੇ ਚੁੱਪ ਕਰਨ ਦਾ, ਨਾ ਸਮਾਧੀ ਨਾਲ ਕਰੇ, ਨਾ ਮਾਲਾ ਨਾਲ ਕਰੇ, ਨਾ ਕਿਸੇ ਹੋਰ ਚੀਜ਼ ਨਾਲ ਕਰੇ। ਬਥੇਰੇ ਤਜਰਬੇ।